Punjab ਤੇ ਹਰਿਆਣਾ ਨਾਲ ਜੁੜੇ ਸਿੱਖ ਮਸਲੇ, ਇਸ ਖਾਸ ਚਰਚਾ ਲਈ ਸਾਡੇ ਨਾਲ ਅੱਜ ਰੋਜ਼ ਵਾਂਗ ਜੁੜੇ ਹੈ ਉੱਘੇ ਸਿੱਖ ਚਿੰਤਕ ਤੇ ਸਿਆਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਭ ਤੋਂ ਪਹਿਲਾਂ ਸਰੋਆ ਸਾਹਿਬ, ਚੈਨਲ ਈ-ਮਿਸ਼ਨ ਪੰਜਾਬੀ ਨੂੰ ਤੁਹਾਡਾ ਸਵਾਗਤ, welcome ਜੀ।
e-Mission Punjabi ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ।
ਸਰੋਆ ਸਾਹਿਬ, ਲੰਘੇ ਕੱਲ੍ਹ ਜਿਹੜਾ ਪ੍ਰੋਗਰਾਮ ਸੀ, ਕਹਿਣ ਦਾ ਭਾਵ ਕਿ ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੁੰਦੀ ਹੈ, ਇੱਕ ਦਿਨ ਪਹਿਲਾਂ e-Mission Punjabi ਨੇ ਕਹਿਣ ਦਾ ਭਾਵ ਕਿ ਆਪਾਂ ਆਪਣੇ ਸਰੋਤਾਂ ਜ਼ਰੀਏ ਇਹ ਖਬਰ ਵੱਡੇ ਦਿਲ ਨਾਲ ਨਸ਼ਰ ਕਰ ਦਿੱਤੀ ਸੀ ਕਿ ਜਗਦੀਸ਼ ਸਿੰਘ ਝੀਂਡਾ ਜਿਹੜੇ ਉਹ ਅੱਜ 23 ਨੂੰ ਪ੍ਰਧਾਨ ਬਣਨਗੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਅੱਜ ਉਹ ਚੋਣ ਹੋਈ ਤੇ ਜਗਦੀਸ਼ ਸਿੰਘ ਝੀਂਡਾ ਵਾਕਈ ਜਿਹੜੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪਹਿਲੇ ਚੁਣੇ ਹੋਏ ਪ੍ਰਧਾਨ ਉਹ ਅੱਜ ਬਣ ਗਏ ਹੈ। ਖੈਰ, ਇਹਦੇ ਇਰਦ ਗਿਰਦ ਤੇ ਨਾਲ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਪਿਛਲੇ ਦਿਨੀਂ ਇੱਕ ਪੱਤਰ ਲਿਖਿਆ ਜਾਂਦਾ, ਉਸ ਪੱਤਰ ਦੇ ਹਵਾਲੇ ਤੋਂ ਹਿੰਦੁਸਤਾਨ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਸਵਰਗੀ ਮਰਹੂਮ ਮਨਮੋਹਨ ਸਿੰਘ ਦੀ ਜਿਹੜੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਉਣ ਦੀ ਪਿਛਲੇ ਸਮੇਂ ਇੱਕ ਕਵਾਇਦ ਆਰੰਭੀ ਸੀ, ਐਗਜ਼ੈਕਟਿਵ ਵੱਲੋਂ ਫੈਸਲਾ ਲੈ ਲਿਆ ਗਿਆ ਸੀ, ਉਹਦੇ ਉੱਤੇ ਕਹਿ ਸਕਦੇ ਹਾਂ ਕਿ ਇੱਕ ਵਾਰ ਰੋਕ ਲੱਗ ਗਈ ਹੈ। ਅਜਿਹੇ ਸਾਰੇ ਮਾਮਲੇ ਕਿਵੇਂ ਉਤਪੰਨ ਹੋਏ ਹੈ ਤੇ ਕਿੱਥੇ ਜਾ ਕੇ ਅੱਗੇ ਖੜਨਗੇ? ਸਭ ਤੋਂ ਪਹਿਲਾਂ ਸਰੋਆ ਸਾਹਿਬ, ਆਪਾਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਜਾਈਏ। ਬੜਾ ਚਰਚਾ ਸੀਗਾ, ਵੱਡੇ ਪੱਧਰ ਉੱਤੇ ਚਰਚਾ ਸੀ ਕਿ ਜਿਹੜੇ 9 ਮੈਂਬਰ ਨੇ ਨਾਮਜ਼ਦ, ਸ਼ਾਇਦ ਉਹਨਾਂ ਦੇ ਵਿੱਚੋਂ ਜਿਹੜੇ ਅਹਿਮ ਅਹੁਦੇਦਾਰ ਉਹ ਚੁਣੇ ਜਾਣਗੇ। ਕਿਵੇਂ ਲੱਗਦਾ ਕਿ ਇੱਕ ਤਾਂ ਜਗਦੀਸ਼ ਸਿੰਘ ਝੀਂਡਾ ਅੱਜ ਵਾਕਈ ਉਹ ਚੁਣੇ ਗਏ ਆ ਪ੍ਰਧਾਨ, ਹੋਰ ਅਹੁਦੇਦਾਰ ਕਿਹੜੇ ਕਿਹੜੇ ਚੁਣੇ ਗਏ ਆ ਤੇ ਜਿਹੜੇ ਨਾਮਜ਼ਦ ਹੋਏ ਸੀ ਮੈਂਬਰ ਉਹਨਾਂ ਦੀ ਪੋਜੀਸ਼ਨ ਕਿਵੇਂ ਰਹੀ, ਤੇ ਓਵਰਆਲ ਜਿਹੜੀ ਇਹ ਸਾਰੀ ਇਹ ਤਸਵੀਰ ਕਹਿ ਸਕਦੇ ਹਾਂ ਕਿ ਚੋਣ ਦੀ ਰੂਪਰੇਖਾ ਜਿਹੜੀ ਕੁਰੂਕਸ਼ੇਤਰ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਨੇਪਰੇ ਚੜ੍ਹੀ ਹੈ, ਤੇ ਖਾਸ ਕਰਕੇ ਦੀਦਾਰ ਸਿੰਘ ਨਲਵੀ ਵੱਲੋਂ ਇੱਕ ਜਿਹੜਾ ਬਿਆਨ ਆਉਂਦਾ ਹੈ ਕਿ ਲੋਕਤੰਤਰ ਦੀ ਹੱਤਿਆ ਹੋਈ ਹੈ, ਅਜਿਹੇ ਦੇ ਸਾਰੇ ਕਹਿਣ ਦਾ ਭਾਵ ਕਿ ਉਪਜੇ ਮਾਮਲੇ ਦੇ ਇਰਦ ਗਿਰਦ। ਜੀ ਸਰੋਆ ਸਾਹਿਬ।
ਦੇਖੋ ਭਿੰਡਰ ਸਾਹਿਬ, ਅੱਜ ਬੜੇ ਚਿਰਾਂ ਤੋਂ ਬਾਅਦ, ਮੰਨ ਲਓ ਉਡੀਕ ਤੋਂ ਬਾਅਦ ਹਰਿਆਣੇ ਦੀ ਲੋਕਾਂ ਦੀ ਜਿਹੜੀ ਮੰਗ ਆ ਉਹ ਪੂਰੀ ਹੋਈ ਆ ਔਰ ਅੱਜ ਉਹਨਾਂ ਨੂੰ ਜਿਹੜਾ ਚੁਣੀ ਹੋਈ ਪ੍ਰਬੰਧਕ ਕਮੇਟੀ ਵੱਲੋਂ ਨਵਾਂ ਪ੍ਰਧਾਨ ਜਗਜੀਤ ਸਿੰਘ ਝੀਂਡਾ ਮਿਲਿਆ। ਸਭ ਤੋਂ ਪਹਿਲਾਂ ਤਾਂ ਅਸੀਂ ਜਗਦੀਸ਼ ਸਿੰਘ ਝੀਂਡਾ ਤੇ ਉਹਨਾਂ ਦੀ ਜਿਹੜੀ ਸਮੁੱਚੀ ਟੀਮ ਨੂੰ ਚੈਨਲ ਈ ਮਿਸ਼ਨ ਵੱਲੋਂ ਵਧਾਈ ਦਿੰਦੇ ਹਾਂ ਔਰ ਆਸ ਕਰਦੇ ਹਾਂ ਵੀ ਉਹ ਹਰਿਆਣੇ ਦੀਆਂ ਜੋ ਸਿੱਖ ਸੰਗਤਾਂ ਆ ਉਹਨਾਂ ਦੀਆਂ ਭਾਵਨਾਵਾਂ ਤੇ ਖਰਾ ਉਤਰਨਗੇ। ਅੱਜ ਜਿਹੜੀ ਚੋਣ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਹੋਈ ਆ, ਕੁਰੂਕਸ਼ੇਤਰ ਵਿਖੇ, ਉਹਦੇ ਵਿੱਚ 11 ਮੈਂਬਰ ਜਿਹੜੇ 4 ਮਤਲਬ ਕਾਰਜਕਾਰਨੀ ਦੇ 5 ਮੈਂਬਰ ਔਰ 6 ਮੈਂਬਰ, ਮਤਲਬ ਵੀ ਜਿਹੜੇ 5 ਮੈਂਬਰ ਜਿਹੜੇ ਅਧਿਕਾਰੀ ਚੁਣੇ ਗਏ ਉਹਨਾਂ ਦੇ ਤੇ 6 ਮੈਂਬਰ ਕਾਰਜਕਾਰਨੀ ਦੇ ਚੁਣੇ ਗਏ ਆ। ਔਰ ਉਹਦੇ ਵਿੱਚ ਜਿਹੜੀ ਵਿਰੋਧੀ ਧਿਰ ਸੀ ਉਹਨੇ ਬਾਈਕਾਟ ਕੀਤਾ। ਉਹਨਾਂ ਨੇ ਵੋਟਾਂ ਪਾਉਣ ਦੀ ਮੰਗ ਕੀਤੀ ਸੀ, ਲੇਕਿਨ ਜਦੋਂ ਉਹਨਾਂ ਨੇ ਵੋਟਾਂ ਪਾਉਣ ਦੀ ਮੰਗ ਨਹੀਂ ਮੰਨੀ, ਉਹਨਾਂ ਨੇ ਕਿਹਾ ਵੀ ਆਪਣਾ ਇਸੇ ਤਰ੍ਹਾਂ ਹੀ ਹੱਥ ਖੜ੍ਹੇ ਕਰੋ, ਤਾਂ ਉਹ ਬਾਈਕਾਟ ਕਰਕੇ ਚਲੇ ਗਏ। ਬਾਈਕਾਟ ਜਦੋਂ ਕੀਤਾ, ਉਹਨਾਂ ਨੇ 19 ਮੈਂਬਰ ਜਿਹੜੇ ਉਹਨਾਂ ਨਾਲ ਗਏ ਬਾਹਰ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਗੇ ਬਲਦੇਵ ਸਿੰਘ ਜੀ ਕਿਆਮਪੁਰ ਦੀ ਅਗਵਾਈ 'ਚ ਔਰ ਨਲਵੀ ਸਾਹਿਬ ਦੀ ਅਗਵਾਈ ਜਿਹੜੇ ਉਹਨਾਂ ਦੇ ਤਿੰਨ ਚਾਰ ਮੈਂਬਰ ਨੇ, ਉਹ ਜਿਹੜੇ ਸਾਹੂਵਾਲ ਸਾਹਿਬ ਨੇ ਸਰਸੇ ਤੋਂ, ਉਹਨਾਂ ਦੀ ਅਗਵਾਈ ਜਿਹੜੇ ਆਜ਼ਾਦ ਮੈਂਬਰ ਨੇ, ਕੁੱਲ ਮਿਲਾ ਕੇ 19 ਮੈਂਬਰ ਜਿਹੜੇ ਆ ਉੱਠ ਕੇ ਜਿਹਨਾਂ ਨੇ ਵਾਕਆਊਟ ਕੀਤਾ ਔਰ ਬਾਕੀ ਜਿਹੜੇ 30 ਮੈਂਬਰ ਸੀ ਉਹਨਾਂ ਨੇ ਆਪਣੀ ਜਿਹੜੀ ਚੋਣ ਆ ਬਾਕੀ ਸਰਬਸੰਮਤੀ ਨਾਲ ਜਿਹੜੀ ਆ ਕੀਤੀ ਆ, ਜਿਹਦੇ ਵਿੱਚ ਜਗਜੀਤ ਸਿੰਘ ਜੀ ਝੀਂਡਾ ਆਪਣੇ ਪ੍ਰਧਾਨ ਚੁਣੇ ਗਏ ਨੇ ਔਰ ਗੁਰਮੀਤ ਸਿੰਘ ਜੀ ਕਾਲਕਾ ਸੀਨੀਅਰ ਮੀਤ ਪ੍ਰਧਾਨ ਬਣੇ ਨੇ, ਗੁਰਵੀਰ ਸਿੰਘ ਰਦੌਰ ਜੂਨੀਅਰ ਮੀਤ ਪ੍ਰਧਾਨ, ਸਰਦਾਰ ਅੰਗਰੇਜ਼ ਸਿੰਘ ਜੀ ਜਨਰਲ ਸਕੱਤਰ ਔਰ ਬਲਵਿੰਦਰ ਸਿੰਘ ਜੀ ਕਾਂਗਥਲੀ ਸੰਯੁਕਤ ਸਕੱਤਰ ਬਣੇ ਗਏ। ਇਸ ਤੋਂ ਇਲਾਵਾ 6 ਮੈਂਬਰ ਜਿਹੜੇ ਆ ਉਹ ਕਾਰਜਕਾਰਨੀ ਦੇ ਬਣਾਏ ਗਏ ਨੇ: ਸਰਦਾਰ ਕੁਲਦੀਪ ਸਿੰਘ ਜੀ ਮੁਲਤਾਨੀ, ਸਰਦਾਰ ਕਰਨੈਲ ਸਿੰਘ ਜੀ ਜੀਂਦ, ਸਰਦਾਰ ਤਜਿੰਦਰਪਾਲ ਸਿੰਘ ਜੀ ਗੁਰੂਗ੍ਰਾਮ ਤੋਂ, ਸਰਦਾਰ ਰੁਪਿੰਦਰ ਸਿੰਘ ਜੀ ਪੰਜੋਖਰਾ ਸਾਹਿਬ ਤੋਂ, ਸਰਦਾਰ ਕੁਲਵਿੰਦਰ ਸਿੰਘ ਜੀ ਕਰਨਾਲ ਤੋਂ ਔਰ ਸਰਦਾਰ ਜਗਤਾਰ ਸਿੰਘ ਜੀ ਪਿਪਲੀ ਤੋਂ। ਸੋ ਇਹ ਅੱਜ ਜਿਹੜੀ ਨਵੀਂ ਚੁਣੀ ਗਈ ਆ ਕਮੇਟੀ ਔਰ ਇਸ ਨੇ ਤੁਰੰਤ ਹੀ ਜਿਹੜਾ ਆਪਣਾ ਕਾਰਜ ਭਾਰ ਉਹ ਸੰਭਾਲ ਲਿਆ ਉੱਥੇ ਆਰਡਰ ਬੁੱਕ 'ਤੇ ਸਾਈਨ ਕਰਕੇ, ਔਰ ਸਾਰੇ ਉੱਥੇ ਹਰਿਆਣੇ ਦੀ ਸੰਗਤ ਨੇ ਔਰ ਉੱਥੋਂ ਦੇ ਜਿਹੜਾ ਸਟਾਫ ਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਨੇ ਉਹਨਾਂ ਦਾ ਸਵਾਗਤ ਕੀਤਾ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਆ ਵੀ ਜਿਹੜੇ ਨਾਮਜ਼ਦ ਮੈਂਬਰ ਨੇ, ਭਾਵੇਂ ਕਿ ਐਕਟ ਵਿੱਚ ਨਾਮਜ਼ਦ ਮੈਂਬਰਾਂ ਬਾਰੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਲਿਖੀ ਹੋਈ ਕਿ ਉਹ ਕੋਈ ਅਹੁਦੇਦਾਰ ਜਾਂ ਕਾਰਜਕਾਰਨੀ ਦੇ ਮੈਂਬਰ ਨਹੀਂ ਬਣ ਸਕਦੇ, ਪਰ ਫਿਰ ਵੀ ਕਿਸੇ ਵਾਦ ਵਿਵਾਦ ਤੋਂ ਬਚਣ ਲਈ ਇਸ ਕਮੇਟੀ ਵਿੱਚ ਕਿਸੇ ਵੀ ਨਾਮਜ਼ਦ ਮੈਂਬਰ ਨੂੰ ਨਹੀਂ ਲਿਆ ਗਿਆ।
ਕਹਿਣ ਦਾ ਭਾਵ ਕਿ ਬੜੀ ਚਰਚਾ ਸੀ ਕਿ ਸ਼ਾਇਦ ਨਾਮਜ਼ਦ ਮੈਂਬਰ ਅਹੁਦੇਦਾਰ ਬਣਨਗੇ, ਖਾਸ ਕਰਕੇ ਬਲਜੀਤ ਸਿੰਘ ਦਾਦੂਵਾਲ ਜਦੋਂ ਨਾਮਜ਼ਦ ਮੈਂਬਰਾਂ ਦੇ ਵਿੱਚ ਚੁਣੇ ਜਾਂਦੇ ਆ ਤਾਂ ਇਹ ਚਰਚਾ ਵੱਡੇ ਪੱਧਰ ਉੱਤੇ ਭਖ ਗਈ ਸੀ। ਇਹਦੇ ਉੱਤੇ ਹਰਿਆਣੇ ਦੀ ਸਿਆਸਤ ਮੋਟੇ ਤੌਰ 'ਤੇ ਕਹਿਣ ਦਾ ਭਾਵ ਕਿ ਬੜੀ ਚਰਮ ਸੀਮਾ ਉੱਤੇ ਵੀ ਸੀ। ਖੈਰ, ਅੱਜ ਉਹ ਫਾਈਨਲਾਈਜ਼ ਜਿਹੜਾ ਉਹ ਫੈਸਲਾ ਸਾਹਮਣੇ ਆ ਗਿਆ, ਤਸਵੀਰ ਸਾਰੀ ਖੁੱਲ੍ਹ ਕੇ ਸਾਹਮਣੇ ਆ ਗਈ ਹੈ। ਸਰੋਆ ਸਾਹਿਬ, ਤੁਸੀਂ ਦੱਸ ਰਹੇ ਹੋ ਕਿ ਬਲਦੇਵ ਸਿੰਘ ਕਾਇਮਪੁਰੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਿਆਣੇ ਦੀ ਅਗਵਾਈ ਕਰਦੇ ਰਹੇ, ਚੋਣਾਂ ਭਾਵੇਂ ਇੱਕ ਫਰੰਟ ਵੱਖਰੇ ਜ਼ਰੀਏ ਸ਼੍ਰੋਮਣੀ ਅਕਾਲੀ ਦਲ ਨੇ ਲੜੀਆਂ, ਫਿਰ ਜੇਕਰ ਅੱਜ ਉਹਨਾਂ ਨੇ ਜਿਹੜੀ ਹੈ ਚੋਣ ਪ੍ਰਕਿਰਿਆ ਦਾ ਤੁਸੀਂ ਕਹਿ ਰਹੇ ਹੋ ਕਿ ਬਾਈਕਾਟ ਕੀਤਾ, ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਵਾਕਆਊਟ ਕੀਤਾ ਉਹਨਾਂ ਨੇ, ਪਰ ਕੀ ਆਪਾਂ ਇਹ ਫਿਰ ਕਹਿ ਸਕਦੇ ਹਾਂ ਮੋਟੇ ਤੌਰ 'ਤੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਾਈਕਾਟ ਰਿਹਾ ਜਦੋਂ ਜਗਦੀਸ਼ ਸਿੰਘ ਝੀਂਡਾ ਦੀ ਚੋਣ ਹੁੰਦੀ ਹੈ, ਚੋਣ ਨੇਪਰੇ ਚੜ੍ਹਦੀ ਹੈ ਜਾਂ ਉਹ ਔਨ ਪ੍ਰੋਸੈਸ ਡਿਊਰਿੰਗ? ਜੀ।
ਦੇਖੋ, ਜੇ ਉਹ ਸਰਬਸੰਮਤੀ ਨਾਲ ਗੱਲਬਾਤ ਰਾਹੀਂ ਇਹ ਸਾਰੀ ਪ੍ਰਕਿਰਿਆ ਜਿਹੜੀ ਨਿਭਾਉਂਦੇ ਤਾਂ ਉਹਨਾਂ ਕੋਲੇ 19 ਮੈਂਬਰ ਸੀਗੇ। ਉਹ ਆਪਣੇ 19 ਦੇ ਮੈਂਬਰਾਂ ਮੁਤਾਬਕ ਆਪਣਾ ਹਿੱਸਾ ਜਿਹੜਾ ਇਹਦੇ ਵਿੱਚ 11 ਮੈਂਬਰਾਂ ਦੇ ਵਿੱਚ 3-4 ਮੈਂਬਰ ਜਿਹੜੇ ਉਹਨਾਂ ਦੇ ਉਹ ਲਏ ਜਾ ਸਕਦੇ ਸੀਗੇ, ਲੇਕਿਨ ਉਹਨਾਂ ਨੇ ਬਾਈਕਾਟ ਦਾ ਰੁਖ ਬਣਾਇਆ। ਔਰ ਇਹ ਵੀ ਖਬਰਾਂ ਆ ਰਹੀਆਂ ਨੇ ਉੱਡਦੀਆਂ ਹੋਈਆਂ ਕਿ ਨਲਵੀ ਸਾਹਿਬ ਕਹਿੰਦੇ ਕਿ ਇਸ ਬਦਲੇ ਅਸੀਂ ਕੋਰਟ ਵਿੱਚ ਜਾਵਾਂਗੇ। ਪਰ ਜਦੋਂ ਉਹਨਾਂ ਨੇ ਬਾਈਕਾਟ ਹੀ ਕਰ ਦਿੱਤਾ, ਉਹਨਾਂ ਨੇ ਚੋਣ ਦੀ ਪ੍ਰਕਿਰਿਆ ਵਿੱਚ ਹਿੱਸਾ ਹੀ ਨਹੀਂ ਲਿਆ।
ਸਰੋਆ ਸਾਹਿਬ, ਇੱਥੇ ਆਪਣਾ ਦੀਦਾਰ ਸਿੰਘ ਨਲਵੀ ਦਾ ਜਿਹੜਾ ਬਿਆਨ ਆ ਰਿਹਾ ਸਾਹਮਣੇ, ਬਿਆਨ ਬਲਕਿ ਮੀਡੀਆ ਦੇ ਇੱਕ ਵੱਡੇ ਹਿੱਸੇ ਦੇ ਵਿੱਚ ਪ੍ਰਕਾਸ਼ਿਤ ਵੀ ਹੋ ਚੁੱਕਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਅੰਦਰ ਇਹ ਆਵਾਜ਼ ਬੁਲੰਦ ਕੀਤੀ ਕਿ ਵੋਟਾਂ ਜ਼ਰੀਏ ਜਿਹੜੀ ਪ੍ਰਧਾਨਗੀ, ਅਹੁਦੇਦਾਰ ਸਾਰੇ ਚੁਣੇ ਜਾਣ, VOTING ਕਰਵਾਈ ਜਾਵੇ, ਪਰੰਤੂ ਹਰਿਆਣਾ ਸਰਕਾਰ ਦੀ ਸ਼ਹਿ ਉੱਤੇ ਇਹ VOTING ਨਹੀਂ ਹੋਈ ਤੇ ਜ਼ਬਾਨੀ ਕਬਾਨੀ ਸਾਰੇ ਮਾਹੌਲ ਨੂੰ ਕੈਚ ਕਰ ਲਿਆ ਗਿਆ ਤੇ ਸ਼ਾਇਦ ਅਜਿਹੇ ਮਾਹੌਲ ਮਗਰੋਂ ਹੀ ਫਿਰ ਉਹਨਾਂ ਨੂੰ ਵਾਕਆਊਟ ਜਾਂ ਬਾਈਕਾਟ ਵਾਲਾ ਜਿਹੜਾ ਮਾਮਲਾ ਅਪਣਾਉਣਾ ਪਿਆ।
ਨਹੀਂ ਭਿੰਡਰ ਸਾਹਿਬ, ਦੇਖੋ, ਜੇਕਰ ਉਹਨਾਂ ਨਾਲ ਬਹੁਮਤ ਹੁੰਦੀ ਤੇ ਜਦੋਂ ਉਹਨਾਂ ਨੇ ਬਾਈਕਾਟ ਕੀਤਾ ਸੀ ਤੇ ਫਿਰ 30 ਮੈਂਬਰ ਉਹਨਾਂ ਨਾਲ ਬਾਹਰ ਜਾਂਦੇ ਜਾਂ ਘੱਟੋ ਘੱਟ 25 ਮੈਂਬਰ ਤਾਂ ਬਾਹਰ ਜਾਂਦੇ ਨਾ। ਸੋ 19 ਮੈਂਬਰ ਹੀ ਗਏ ਨੇ ਤੇ ਵੋਟਾਂ ਵੀ ਉਹਨਾਂ ਨੂੰ 19 ਪੈਣੀਆਂ ਸੀ। ਹੋ ਸਕਦਾ ਜੇ ਵੋਟਾਂ ਪੈਂਦੀਆਂ ਤਾਂ ਉਹ ਘੱਟ ਵੀ ਪੈਂਦੀਆਂ, ਕਿਉਂਕਿ ਜਦੋਂ ਇਹ ਕਿਸੇ ਵੀ ਆਪਾਂ ਜਦੋਂ ਚੋਣ ਹੁੰਦੀ ਆ, ਉਹ ਪਹਿਲਾਂ ਹੀ ਇੱਕ ਖੇਮੇ ਵਾਲੇ ਵੱਖਰੇ ਬੈਠ ਜਾਂਦੇ ਆ।
ਜੀ।
ਤੋ ਇਸ ਕਰਕੇ ਉਹਨਾਂ ਨੂੰ ਪਤਾ ਸੀ ਵੀ ਸਾਡੇ ਨਾਲ ਇਹ ਮੈਂਬਰ ਨੇ, ਉਹਨਾਂ ਨੇ ਇਸ ਕਰਕੇ ਕਿਹਾ ਵੀ ਹੱਥ ਖੜੇ ਕਰਵਾਓ। ਸੋ ਉਹਨਾਂ ਨੇ ਬਾਈਕਾਟ ਦਾ ਰਸਤਾ ਅਪਣਾਇਆ। ਜੇ ਉਹੀ ਉਹ ਗੱਲਬਾਤ ਰਾਹੀਂ ਪਹਿਲੇ ਤੇ ਮਤਲਬ ਵੀ ਸਾਰੇ ਬਹਿ ਕੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਸਹਿਮਤ ਹਾਂ ਤੇ ਸਾਨੂੰ ਜਿਹੜਾ 11 ਮੈਂਬਰਾਂ ਦੇ ਵਿੱਚੋਂ ਸਾਡੀ ਰੇਸ਼ੋ ਮੁਤਾਬਕ ਜਿਹੜੇ ਸਾਡੇ 19 ਮੈਂਬਰ ਨੇ ਉਹਦੇ ਮੁਤਾਬਕ ਜਿਹੜੇ ਬਣਦੇ ਨੇ ਮੈਂਬਰ, ਉਹ 3 ਬਣਦੇ ਨੇ, 4 ਬਣਦੇ ਨੇ ਟੋਟਲ ਚੋਂ ਜਿਹੜੇ ਅਹੁਦੇਦਾਰਾਂ ਚੋਂ ਜਾਂ ਕਾਰਜਕਾਰਨੀ ਚੋਂ, ਤੇ ਉਹ ਲੈ ਸਕਦੇ ਸੀ।
ਪਰ ਸਵਾਲ ਇਹ ਹੈ ਕਿ ਆਪਣਾ ਦੀਦਾਰ ਸਿੰਘ ਨਲਵੀ ਦਾ ਜਿਹੜਾ ਬਿਆਨ ਹੈ ਕਿ ਹਰਿਆਣਾ ਸਰਕਾਰ ਕਹਿੰਦਾ ਭਾਵ ਕਿ ਭਾਰਤੀ ਜਨਤਾ ਪਾਰਟੀ ਦੀ ਸਟੇਟ ਗੌਰਮੈਂਟ ਹਰਿਆਣਾ ਵੱਲੋਂ ਦਖਲਅੰਦਾਜ਼ੀ ਕੀਤੀ ਗਈ ਹੈ। ਇਸ ਬਿਆਨ ਪਿੱਛੇ ਕੀ ਆਪਾਂ ਤਰਕ ਮੰਨ ਸਕਦੇ ਹਾਂ? ਕੀ ਵਾਕਈ ਦਖਲਅੰਦਾਜ਼ੀ ਹੈ ਕਿ ਮਾਹੌਲ ਅਜਿਹੀ ਤਰ੍ਹਾਂ ਦਾ ਸਿਰਜ ਲਿਆ ਕਿ ਜਿਸ ਤਰ੍ਹਾਂ ਜੋ ਪਿੱਛੋਂ ਸੂਚੀ ਤਿਆਰ ਹੋਈ ਉਸ ਕਦਰ ਉਹ ਸਾਰੇ ਮਾਹੌਲ ਨੂੰ ਨੇਪਰੇ ਚਾੜ੍ਹ ਲਿਆ ਗਿਆ? ਜੀ।
ਦੇਖੋ, ਦਖਲਅੰਦਾਜ਼ੀ ਤਾਂ ਉਹਨਾਂ ਨੂੰ ਵੀ ਪਤਾ ਹੈ, ਜੇ ਦਖਲਅੰਦਾਜ਼ੀ ਨਾ ਹੁੰਦੀ ਤਾਂ ਇਹ ਕਮੇਟੀ ਬਣਦੀ ਓ ਨਹੀਂ ਸੀ।
ਜੀ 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 ਜੀ
ਇਹ ਇਹਨਾਂ ਨੇ ਹਰਿਆਣਾ ਸਰਕਾਰ ਦੀ ਦਖਲਅੰਦਾਜ਼ੀ ਨਾਲ ਹੀ ਇਹ ਕਮੇਟੀ ਬਣਾਈ ਹੈ ਨਾ। ਲੇਕਿਨ ਹੁਣ ਇਹਨਾਂ ਨੂੰ ਮੇਰੇ ਹਿਸਾਬ ਨਾਲ ਵੀ ਆਪਣੇ ਰਲ ਮਿਲ ਕੇ ਬੈਠ ਕੇ ਉੱਥੋਂ ਦਾ ਪ੍ਰਬੰਧ ਚਲਾਉਣਾ ਚਾਹੀਦਾ, ਔਰ ਜੇ ਕੋਈ ਪ੍ਰਬੰਧ ਦੇ ਵਿੱਚ ਖਾਮੀਆਂ ਨੇ ਇਸ ਦੀ ਝੀਂਡਾ ਸਾਹਿਬ ਦੀ ਪ੍ਰਧਾਨਗੀ ਜਾਂ ਜਿਹੜੀ ਹੁਣ ਕਮੇਟੀ ਬਣੀ ਆ, ਤਾਂ ਉਹ ਸੰਗਤ ਸਾਹਮਣੇ ਲਿਆਉਣੀਆਂ ਚਾਹੀਦੀਆਂ, ਨਾ ਕਿ ਜਿਹੜਾ, ਕਿਉਂਕਿ ਦੇਖੋ ਹਾਲੇ ਉਹਨਾਂ ਨੂੰ ਇੱਕ ਦਿਨ ਵੀ ਨਹੀਂ ਹੋਇਆ ਆਪਾਂ ਉਹ ਜਿਹੜਾ ਕਿਸੇ ਦਾ ਕੋਈ ਕਾਰਜ ਦਾ ਦਿਨ ਹੀ ਇੱਕ ਹੋਇਆ, ਉਸ 'ਤੇ ਕਿੰਤੂ ਪਰੰਤੂ ਪਹਿਲਾਂ ਕਿੱਦਾਂ ਕੀਤਾ ਜਾ ਸਕਦਾ? ਕਿਉਂਕਿ ਜਦੋਂ ਮੈਂਬਰਾਂ ਨੇ ਵੋਟਾਂ ਪਾਉਣੀਆਂ ਨੇ ਤਾਂ ਮੈਂਬਰਾਂ ਨੇ ਹੀ ਪਾਉਣੀਆਂ, ਉਹਦੇ ਵਿੱਚ ਸਰਕਾਰ ਤਾਂ ਕੁਝ ਨਹੀਂ ਕਰ ਸਕਦੀ। ਸੋ ਜਦੋਂ ਸਰਕਾਰ ਦੀ ਆਪਾਂ ਦਖਲਅੰਦਾਜ਼ੀ ਪਹਿਲਾਂ ਹੀ ਮੰਨ ਲਈ, ਸਰਕਾਰ ਦੀ ਦਖਲਅੰਦਾਜ਼ੀ ਨਾਲ ਹੀ ਕਬਜ਼ੇ ਲਈ, ਤਾਂ ਸਰਕਾਰ ਦਖਲਅੰਦਾਜ਼ੀ ਤਾਂ ਕਰੇਗੀ।
ਹੂੰ ਜੀ ਹੂੰ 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 ਖੈਰ, ਕਿਉਂਕਿ ਜਦੋਂ ਕਹਿ ਸਕਦੇ ਹਾਂ ਕਿ ਓਵਰਆਲ ਜਿਹੜੀ ਨਿਗਰਾਨ ਵਜੋਂ ਹਰਿਆਣਾ ਸਰਕਾਰ ਹੀ ਹੈ, ਐਕਟ ਵੀ ਅਜਿਹੀ ਗੱਲ ਮੰਨਦਾ, ਤਾਂ ਫਿਰ ਭਾਵੇਂ ਉਹਨੂੰ ਆਪਾਂ ਦਖਲਅੰਦਾਜ਼ੀ ਕਹਿ ਲਈਏ ਅਤੇ ਜਾਂ ਕੋਈ ਹੋਰ ਨਾਂ ਦੇ ਲਈਏ, ਪਰ ਸਰਕਾਰ ਦਾ ਕਹਿ ਸਕਦੇ ਹਾਂ ਕਿ ਵੱਡਾ ਰੋਲ ਹੈ, ਕਿਉਂਕਿ ਕਈ ਹਿੱਸਿਆਂ ਦੇ ਵਿੱਚ ਇਹ ਵੰਡੇ ਗਏ ਸਨ ਜਿਹੜੇ ਜਿੱਤੇ ਹੋਏ ਮੈਂਬਰ ਸਨ। ਕਿਸੇ ਇੱਕ ਧਿਰ ਕੋਲ ਬਹੁਮਤ ਨਹੀਂ ਸੀ ਅਤੇ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਸਨ ਕਿ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਦੇ ਬਲਦੇਵ ਸਿੰਘ ਕੈਂਪੁਰ ਦੇ ਹੱਥ ਹਰਿਆਣੇ ਦੀ ਵਾਗਡੋਰ ਆਉਂਦੀ ਆਉਂਦੀ ਬਚੀ ਸੀ। ਉਹ ਮਾਜਰਾ ਕਿਵੇਂ ਰਿਹਾ ਸਰਵਾ ਸਾਹਿਬ?
ਉਹ ਜਦੋਂ ਚੋਣ ਹੋਈ ਸੀ
ਜੀ,
ਤਾਂ 22 ਦੇ ਕਰੀਬ ਜਿਹੜੇ ਆਜ਼ਾਦ ਮੈਂਬਰ ਤੇ ਕਰੀਬ ਜਿੱਤ ਗਏ ਸੀਗੇ ਉਸ ਟਾਈਮ, ਤੇ ਜਿਹੜੇ ਇਹ 6 ਮੈਂਬਰ ਸੀ ਇਹਨਾਂ ਦੇ ਜਿੱਤੇ ਸੀ, ਤੇ ਨਲਵੀ ਸਾਹਿਬ ਵੀ ਉਦੋਂ ਇਹਨਾਂ ਵੱਲ ਥੋੜ੍ਹਾ ਜਿਹਾ ਹੱਥ ਧਰਦੇ ਸੀਗੇ।
ਹੂੰ ਜੀ। ਹੂੰ ਹੂੰ
ਸੋ ਉਦੋਂ ਇਹਨਾਂ ਨੇ ਮਤਲਬ ਵੀ ਜਿਹੜਾ ਬਲਦੇਵ ਸਿੰਘ ਕਿਆਂਪੁਰ ਸੀਨੀਅਰ ਸੀਗੇ ਸਾਰਿਆਂ ਨਾਲੋਂ, ਸੂਝਵਾਨ ਵੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੰਮ ਦਾ ਵੀ ਤਜਰਬਾ ਸੀ ਉਹਨਾਂ ਨੂੰ।
ਹੂੰ ਹੂੰ ਹੂੰ
ਸੋ ਉਹਨਾਂ ਨੇ ਉਹਨਾਂ ਨੂੰ ਅਗਵਾਈ ਜਿਹੜੀ ਆ, ਕਿਉਂਕਿ ਉਹਦੀ ਸਰਕਾਰੀ ਦਰਬਾਰੇ ਵਿੱਚ ਵੀ ਸੁਣਵਾਈ ਹੋ ਰਹੀ ਸੀ, ਸੋ ਇਸ ਕਰਕੇ ਉਸ ਵੇਲੇ ਜਿਹੜਾ ਬਲਦੇਵ ਸਿੰਘ ਕਿਆਂਪੁਰ ਨੂੰ ਉਹਨਾਂ ਲੀਡਰ ਮੰਨ ਲਿਆ ਸੀ ਔਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਜਿਹੜੀ ਖੁਸ਼ੀ ਦੀ ਖਬਰ ਦੱਸੀ।
ਹੂੰ ਹੂੰ
ਲੇਕਿਨ ਉੱਥੇ ਪਾਰਟੀ ਦਫ਼ਤਰ ਤੋਂ ਜਦੋਂ ਸਵੇਰੇ ਬਿਆਨ ਆ ਗਿਆ ਵੀ 20 ਮੈਂਬਰ ਸ਼੍ਰੋਮਣੀ ਅਕਾਲੀ ਦਲ ਦੇ ਉੱਥੇ ਜਿੱਤੇ ਆ, ਤਾਂ ਉਹਦੇ ਨਾਲ ਜਿਹੜਾ ਇਹ ਸਾਰਾ ਜਿਹੜੀ ਖੇਡ ਸੀ ਉਹ ਵਿਗੜ ਗਈ।
ਹੂੰ ਹੂੰ ਕਹਿੰਦਾ ਭਾਵ ਕਿ ਜਿਹੜੀ ਅੰਦਰੂਨੀ ਤਸਵੀਰ ਬਣੀ ਸੀ ਉਹ ਮਤਲਬ ਬਣਦੀ ਬਣਦੀ ਜਦੋਂ ਨਸ਼ਰ ਕਰ ਦਿੱਤੀ ਗਈ ਖੁਸ਼ੀ ਦੇ ਵਿੱਚ, ਤਾਂ ਉਹ ਉਹਦੇ ਵਿੱਚ ਖਿਲਾਰਾ ਪੈ ਗਿਆ।
ਬਿਲਕੁਲ, ਕਿਉਂਕਿ ਉੱਥੇ ਜਿਹੜੀਆਂ ਚੋਣਾਂ ਲੜੀਆਂ ਗਈਆਂ ਸੀ, ਇਹ ਵਾਅਦਾ ਕਰਕੇ ਲੜੀਆਂ ਗਈਆਂ ਸਨ ਸੰਗਤ ਨਾਲ ਵੀ ਔਰ ਜਿਹੜੇ ਹੋਰ ਉਮੀਦਵਾਰ ਨੇ ਇੱਕ ਦੂਜੇ ਨਾਲ ਰਲ ਕੇ ਵੀ ਅਸੀਂ ਹਰਿਆਣੇ ਦੇ ਹਿੱਤਾਂ ਲਈ ਲੜਾਂਗੇ, ਅਸੀਂ ਕਿਸੇ ਪਾਰਟੀ ਦੇ ਜਾਂ Punjab ਦੇ ਪਿਛਲੱਗ ਬਣ ਕੇ ਨਹੀਂ ਚੱਲਾਂਗੇ।
ਹੂੰ ਹੂੰ ਹੂੰ
ਲੇਕਿਨ ਜਦੋਂ ਉੱਥੋਂ Punjab 'ਚੋਂ ਬਿਆਨ ਆ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ 'ਚੋਂ, ਤਾਂ ਜਿਹੜੇ ਉਹ ਮੈਂਬਰ ਸੀ ਉਹ ਕਹਿਣ ਲੱਗੇ ਵੀ ਅਸੀਂ ਤੁਹਾਡੇ ਨਾਲ ਨਹੀਂ ਹੈ, ਵੀ ਜੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਕਹੇ 'ਤੇ ਚੱਲਣਾ, ਵੀ ਤੁਸੀਂ 20 ਮੈਂਬਰ ਕਿਸ ਤਰ੍ਹਾਂ ਕਹੇ ਵੀ 20 ਮੈਂਬਰ ਜਿੱਤੇ ਨੇ।
ਹੂੰ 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 ਹੂੰ
ਉਸ ਤੋਂ ਬਾਅਦ ਸਾਰੀ ਖੇਡ ਵਿਗੜੀ ਹੈ।
ਕਹਿਣ ਦਾ ਭਾਵ ਕਿ ਖਿਲਾਰਾ ਪੈ ਗਿਆ।
ਹਾਂਜੀ।
ਖੈਰ, ਕਹਿੰਦੇ ਨੇ ਕਿ ਰਾਵਣ ਨੇ ਵੀ ਇੱਕ ਦਿਨ ਪਹਿਲਾਂ ਜਿਹੜਾ ਧਨੁਖ ਚੁੱਕ ਲਿਆ ਸੀ, ਜੇਕਰ ਉਹ ਸਮੇਂ ਸੀਮਾ 'ਤੇ ਚੁੱਕਦੇ ਤਾਂ ਕਹਾਣੀ ਹੋਰ ਹੁੰਦੀ। ਕਈ ਵਾਰੀ ਬਣਦੇ ਬਣਦੇ ਜਿਹੜੇ ਮਾਮਲੇ ਆ ਉਹ ਉਲਝਣ ਦੇ ਵਿੱਚ ਪੈ ਜਾਂਦੇ ਆ। ਸਵਾਲ ਮੇਰਾ ਇੱਕ ਸਰੋਆ ਸਾਹਿਬ ਹਾਲੇ ਵੀ ਸਟੈਂਡ ਕਰਦਾ, ਪਹਿਲਾਂ ਪੁੱਛਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਫਿਰ ਅੱਜ ਬਾਈਕਾਟ ਕੀਤਾ?
ਹਾਂ ਬਿਲਕੁਲ, ਉਹ ਉਹਨਾਂ ਦੇ ਨਾਲ ਅਸੀਂ ਇਕੱਠੇ ਸੀਗੇ। ਉਹਨਾਂ ਨੇ ਤਿੰਨੇ ਧੜੇ ਜਿਹੜੇ ਸੀਗੇ, ਸਾਹੂਵਾਲ ਜੀ ਤੇ ਆਪਣੇ ਨਲਵੀ ਸਾਹਿਬ, ਦੀਦਾਰ ਸਿੰਘ ਜੀ ਔਰ ਬਲਦੇਵ ਸਿੰਘ ਕਿਆਂਪੁਰ ਦੀ ਅਗਵਾਈ ਦੇ ਵਿੱਚ ਤਿੰਨਾਂ ਦੇ 19 ਮੈਂਬਰ ਸਨ।
ਹੂੰ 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 ਹੂੰ
ਔਰ ਇਹ 19 ਮੈਂਬਰ ਹੀ ਬਾਈਕਾਟ ਕਰਕੇ ਜਿਹੜੇ ਆ ਉਹ ਬਾਹਰ ਚਲੇ ਗਏ, ਔਰ ਬਾਕੀ ਜਿਹੜੇ 30 ਮੈਂਬਰ ਬਣੇ ਸੀ ਉਹਨਾਂ ਨੇ ਸਰਬਸੰਮਤੀ ਨਾਲ ਜਿਹੜੀ ਅੱਜ ਦੀ ਕਮੇਟੀ ਦੀ ਚੋਣ ਕੀਤੀ ਹੈ 2.5 ਸਾਲਾਂ ਲਈ।
ਹੂੰ ਹੂੰ
ਹੁਣ ਬਾਕੀ ਅਸੀਂ ਅਰਦਾਸ ਕਰਦੇ ਹਾਂ ਬਈ ਇਹ ਜਿਹੜੀ ਕਾਰਜਕਾਰਨੀ ਆ, ਇਹ ਆਪਣੇ 2.5 ਸਾਲ ਦਾ ਜਿਹੜਾ ਕਾਰਜਕਾਲ ਆ ਉਹ ਮੰਨ ਲਓ ਸੰਗਤ ਦੀਆਂ ਅਸੀਸਾਂ ਨਾਲ ਔਰ ਜਿਹੜੇ ਚੰਗੇ ਅੱਛੇ ਕੰਮਕਾਜ ਕਰਕੇ ਜਿਹੜੀ ਹੈ।
ਹੂੰ ਹੂੰ ਹੂੰ। ਬਿਲਕੁਲ, ਹਰਿਆਣੇ ਦੇ ਲੋਕਾਂ ਦੀਆਂ, ਖਾਸ ਕਰਕੇ ਹਰਿਆਣੇ ਦੇ ਸਿੱਖਾਂ ਦੀ ਜਿਹੜੀ ਉਮੀਦ ਸੀ, ਉਹਦੇ ਉੱਤੇ ਕਮੇਟੀ ਖਰੀ ਉਤਰੇ। ਖੈਰ ਸਰੋਆ ਸਾਹਿਬ, ਜਦੋਂ ਇਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਸੰਘਰਸ਼ ਉੱਠਿਆ ਨਾ, ਇੱਕ ਜੋੜੀ ਹਰਿਆਣੇ ਦੀ ਬੜੀ ਚਰਚਿਤ ਹੋਈ ਸੀ, ਜਿਹਦੇ ਵਿੱਚ ਜਗਦੀਸ਼ ਸਿੰਘ ਝੀਂਡਾ, ਜਿਹੜੇ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫਾਊਂਡਰ ਪ੍ਰਧਾਨ ਵੀ ਬਣੇ ਤੇ ਦੂਜੀ ਵਾਰ ਫਿਰ ਉਹਨਾਂ ਨੂੰ ਅੱਜ ਮੌਕਾ ਮਿਲਿਆ। ਕਹਿ ਸਕਦਾ ਕਿ ਪਹਿਲੇ ਇਲੈਕਟਡ ਪ੍ਰਧਾਨ ਵੀ ਦਾ ਜਿਹੜਾ ਸਿਹਰਾ ਉਹ ਵੀ ਜਗਦੀਸ਼ ਸਿੰਘ ਝੀਂਡਾ ਨੂੰ ਜਾਂਦਾ ਹੈ। ਜਿਹੜੀ ਗੱਲ ਮੈਂ ਕਰ ਰਿਹਾ ਸਰੋਆ ਸਾਹਿਬ, ਕਿ ਜਦੋਂ ਇਹ ਸੰਘਰਸ਼ ਉੱਥੇ ਹਰਿਆਣੇ ਦੀ ਸੰਗਤ ਨੇ ਉਠਾਇਆ ਕਿ ਸਾਨੂੰ ਇੱਕ ਸਿੱਖ ਸਮਾਜ ਪੱਖੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਲੇਟਫਾਰਮ ਅਲੱਗ ਹੋਣਾ ਚਾਹੀਦਾ ਹੈ, ਹਰਿਆਣੇ ਦੇ ਸਿੱਖਾਂ ਦੀ ਇੱਕ ਆਵਾਜ਼ ਬੁਲੰਦ ਹੋਈ, ਪਿੰਡ ਪਿੰਡ ਉੱਠੇ, ਇਹ ਤੁਰੇ, ਤਾਂ ਦੋ ਵੱਡੇ ਚਿਹਰੇ ਸਾਹਮਣੇ ਆਏ। ਦੋਨਾਂ ਦੀ ਯਾਰੀ ਵੀ, ਸਿਆਸੀ ਯਾਰੀ ਵੀ ਵੇਖਣ ਨੂੰ ਮਿਲੀ, ਜਗਦੀਸ਼ ਸਿੰਘ ਝੀਂਡਾ ਤੇ ਦੀਦਾਰ ਸਿੰਘ ਨਲਵੀ। ਦੋਨਾਂ ਨੇ ਬੜਾ ਲੰਮਾ ਪ੍ਰਚਾਰ ਵੀ ਕੀਤਾ ਸੰਘਰਸ਼ ਦੇ ਵਿੱਚ, ਕਹਿਣ ਦਾ ਭਾਵ ਕਿ ਸੰਘਰਸ਼ੀ ਸਾਥੀ ਵਜੋਂ ਉਹ ਵਿਚਰੇ ਵੀ, ਪਰ ਅੱਜ ਉਹਨਾਂ ਦੀ ਯਾਰੀ ਟੁੱਟਦੀ ਟੁੱਟਦੀ ਸਿਆਸੀ ਲਿਹਾਜ਼ ਉੱਤੇ ਅੱਜ ਉਹ ਆਖਰੀ ਪੜਾਅ ਉੱਤੇ ਕਹਿ ਸਕਦੇ ਹਾਂ ਕਿ ਖੜ੍ਹ ਗਈ ਹੈ। ਖੈਰ, ਸਿਆਸਤ ਦੇ ਵਿੱਚ ਅੰਤਮ ਪੜਾਅ ਭਾਵੇਂ ਕੋਈ ਨਹੀਂ ਹੁੰਦਾ, ਪਰ ਫਿਰ ਵੀ ਕਈ ਵਾਰੀ ਯਾਰੀਆਂ ਦਾ ਮਾਹੌਲ ਇਸ ਕਦਰ ਜਾ ਪਹੁੰਚਦਾ ਹੈ ਕਿ ਬਹੁਤ ਦੂਰੀ ਬਣ ਜਾਂਦੀ ਹੈ। ਆਪਾਂ ਕਹਿ ਸਕਦੇ ਹਾਂ ਕਿ ਹਰਿਆਣੇ ਦੇ ਦੋ ਯਾਰਾਂ, ਸੰਘਰਸ਼ੀ ਯਾਰਾਂ, ਧਾਰਮਿਕ ਲਿਹਾਜ਼ ਉੱਤੇ ਜਿਹੜੀ ਆਵਾਜ਼ ਬੁਲੰਦ ਕਰਨ ਵਾਲੀ ਧਿਰ ਦੀਦਾਰ ਸਿੰਘ ਨਲਵੀ ਤੇ ਜਗਦੀਸ਼ ਸਿੰਘ ਝੀਂਡਾ, ਉਹ ਅੱਜ ਸਿਆਸੀ ਲਿਹਾਜ਼ ਉੱਤੇ ਬਹੁਤ ਦੂਰ ਚਲੇ ਗਏ। ਨਲਵੀ ਸਾਹਿਬ ਦਾ ਜਿਹੜਾ ਬਿਆਨ ਵੀ ਆ ਰਿਹਾ ਕਿ ਉਹ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਗੇ। ਕਿਵੇਂ ਦੇਖਦੇ ਆ ਸਿਆਸੀ ਯਾਰੀਆਂ ਦਾ ਇਹ ਸਿਲਸਿਲਾ ਕਿਵੇਂ ਅੱਗੇ ਵੱਧਦਾ, ਕਿਵੇਂ ਟੁੱਟਦਾ ਹੈ? ਜੀ ਸਰੋਆ ਸਾਹਿਬ।
ਤਾਂ ਮੈਨੂੰ ਇੰਝ ਲੱਗਦਾ ਵੀ ਇਹ ਵੈਸੇ ਕਿਸੇ ਨੂੰ ਵੀ ਸਮਝ ਨਹੀਂ ਆ ਰਹੀ, ਕਿਉਂਕਿ ਦੋਵੇਂ ਹੀ ਜਿਹੜੇ ਆਗੂ ਨੇ ਇਸ ਜਿਹੜੀ ਲਹਿਰ ਆ ਜਾਂ ਇਸ ਜਿਹੜੀ ਮੈਨੇਜਮੈਂਟ ਕਮੇਟੀ ਨੂੰ ਬਣਾਉਣ ਦੇ ਵਿੱਚ ਇਹਨਾਂ ਨੇ ਮੋਹਰੀ ਰੋਲ ਅਦਾ ਕੀਤਾ।
ਹੂੰ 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 ਹੂੰ
ਪਰ ਅੱਜ ਜਿਹੜੀ ਸੰਗਤ ਆ ਉੱਥੋਂ ਦੀ ਹਰਿਆਣਾ ਦੀ, ਜਾਂ ਮੰਨ ਲਓ ਜਿਹੜੀ ਇਹਨੂੰ ਬਣਾਉਣ ਦੇ ਵਿੱਚ ਮੰਨ ਲਓ ਜਿਹਨਾਂ ਦਾ ਰੋਲ ਆ, ਉਹ ਵੀ ਬੜੀ ਦੁਖੀ ਹੁੰਦੀ ਹੋਵੇਗੀ ਜਦੋਂ ਇਹਨਾਂ ਦੋਵਾਂ ਦਾ ਜਿਹੜੀ ਪਾਟੋ ਧਾੜ ਦੇਖੀ ਆ। ਲੇਕਿਨ ਜੋ ਮੈਂ ਸਮਝਦਾ ਵੀ ਉਹ ਕਿਉਂਕਿ ਜਿਹੜੇ ਦੀਦਾਰ ਸਿੰਘ ਨਲਵੀ ਨੇ ਉਹ ਇੱਕ ਪੜ੍ਹੇ ਲਿਖੇ, ਮੰਨ ਲਓ ਵੀ ਇੱਥੇ ਪੰਜਾਬੀ ਯੂਨੀਵਰਸਿਟੀ ਵਿੱਚ ਇੱਥੇ ਮਤਲਬ ਸਰਵਿਸ ਵੀ ਕਰਦੇ ਰਹੇ ਨੇ ਬੜੇ ਉੱਚ ਅਹੁਦੇ 'ਤੇ, ਉੱਥੋਂ ਸ਼ਾਇਦ ਰਿਟਾਇਰ ਹੋਏ ਨੇ।
ਹੂੰ
ਤੇ ਲੇਕਿਨ ਜਿਹੜੇ ਦੀਦਾਰ ਸਿੰਘ, ਜਿਹੜੇ ਦੂਜੇ ਨੇ ਝੀਂਡਾ ਸਾਹਿਬ, ਉਹ ਕਰਨਾਲ ਲਾਗੇ ਮਤਲਬ ਵੀ ਉਹਨਾਂ ਦਾ ਪਿੰਡ ਆ। ਤੇ ਉਹ ਮੇਰਾ ਲੱਗਦਾ ਵੀ ਇਹਨਾਂ ਦਾ ਆਪਸੀ ਜਿਹੜਾ ਇਹ ਹੈਗਾ, ਕਿਉਂਕਿ ਉਹ ਕਿਸੇ ਨਿਯਮਾਂ 'ਚ ਰਹਿ ਕੇ, ਮਤਲਬ ਕਾਨੂੰਨ ਰਹਿਤ ਪੜ੍ਹ ਕੇ ਉਹ ਮਤਲਬ ਚਲਾਉਣਾ ਚਾਹੁੰਦੇ ਆ। ਲੇਕਿਨ ਜਿਹੜਾ ਜਗਦੀਸ਼ ਸਿੰਘ ਝੀਂਡਾ ਨੇ, ਉਹ ਅਕਾਲੀ ਦਲ ਵਾਂਗੂ ਖੰਡਾ ਖੜਕਾ ਕੇ ਜਿਵੇਂ ਆਪਣਾ ਆਪਾਂ ਕਰਕੇ ਕਰਨਾ ਚਾਹੁੰਦੇ ਆ, ਜਿਵੇਂ ਜਥੇਦਾਰੀ ਸਿਸਟਮ ਦੇ ਵਿੱਚ। ਸੋ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦਾ ਕੋਈ ਇਹਨਾਂ ਦੇ ਵਿੱਚ ਮਤਭੇਦ ਆ। ਸੋ ਇਹਨਾਂ ਨੂੰ ਜਿਹੜੇ ਆਪਣੇ ਮਤਭੇਦ ਦੂਰ ਕਰਕੇ ਤੋ ਜਿਹੜੀ ਇਹ ਇਹਨਾਂ ਨੇ ਇਹ ਲਹਿਰ ਚਲਾਈ ਸੀ, ਸੋ ਇਹਨੂੰ ਅੱਗੇ ਵਧਾਉਣਾ ਚਾਹੀਦਾ। ਚਲੋ ਸਾਡੀ ਜਿਹੜੀ ਜੋ ਉੱਥੇ ਦੀਆਂ ਸਿੱਖ ਸੰਗਤਾਂ ਜਿਹੜੀ ਆਸ ਰੱਖਦੀਆਂ ਨੇ, ਤੇ ਬਾਕੀ ਇਹਨਾਂ ਦੀ ਸਾਡੀ ਸਮਝ ਤੋਂ ਬਾਹਰ ਆ ਵੀ ਇਹਨਾਂ ਦੀ ਲੜਾਈ ਕਾਹਦੀ ਆ। ਤੇ ਲੜਾਈ ਇੰਨੀ ਵੱਡੀ ਆ ਵੀ ਉਹ ਨਿੰਦਾ ਕਰਨ ਤਾਂ ਨਹੀਂ ਆ ਵੀ ਹਰ ਵਾਰੀ ਪਿੱਛੇ ਜੇ ਵੀ ਉਹਨਾਂ ਨੇ ਕੋਰਟ 'ਚ ਜਾਣ ਦੀ ਧਮਕੀ ਦਿੱਤੀ ਸੀ ਪਹਿਲਾਂ ਵੀ, ਜਦੋਂ ਦਾਦੂਵਾਲ ਸਾਹਿਬ ਦਾ ਸੀਗਾ ਕੇਸ ਜਦੋਂ, ਹਨਾ। ਸੋ ਇਹ ਨਹੀਂ ਸਮਝ ਆਈ ਵੀ ਇਹ ਵੀ ਕਿਸ ਤਰ੍ਹਾਂ ਦੀ ਲੜਾਈ ਆ, ਕਿਉਂਕਿ ਹੁਣ ਜਿਹੜੀ ਜਿਹਦੇ ਖਿਲਾਫ ਉਹ ਲੜਾਈ ਲੜਦੇ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਰਕਾਰ ਦੇ, ਉਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਰਲ ਕੇ ਚੱਲ ਰਹੇ ਆ ਦੀਦਾਰ ਸਿੰਘ ਜੀ ਨਾਲ ਵੀ। ਸੋ ਇਹ ਨਹੀਂ ਸਮਝ ਆਈ, ਜਾਂ ਤਾਂ ਚਲੋ ਇਕੱਲੇ ਵੱਖਰੇ ਰਹਿਣ, ਉਹ ਆਪਣੇ ਧੜੇ ਦੇ ਤਿੰਨ ਚਾਰ ਮੈਂਬਰ ਜਿੰਨੇ ਮੈਂਬਰ ਨੇ ਉਹ ਆਪਣੀ ਵੱਖਰੀ ਲੜਾਈ, ਆਪਣੀ ਵੱਖਰੀ ਮੰਗ ਰੱਖਣ, ਚਲੋ ਉਹ ਤਾਂ ਮੰਨਿਆ ਜਾ ਸਕਦਾ ਵੀ ਆਹ ਇਸ ਲੜਾਈ ਲਈ। ਤੇ ਜਦੋਂ ਉਹ ਸ਼੍ਰੋਮਣੀ ਅਕਾਲੀ ਦਲ ਜਾਂ ਇੱਕ ਧੜਾ ਬਣਾ ਕੇ ਚੱਲਦੇ ਆ ਨਾਲੋਂ ਨਾਲ, ਤਾਂ ਉਹ ਗੱਲ ਜਿਹੜੀ ਆ ਉਹ ਜਿਹੜੀਆਂ ਹਰਿਆਣੇ ਦੀਆਂ ਸਿੱਖ ਸੰਗਤਾਂ ਨੇ ਜਦੋਂ ਉਹਨਾਂ ਨਾਲ ਗੱਲਬਾਤ ਹੁੰਦੀ ਆ, ਉਹ ਹੈਰਾਨਗੀ ਜ਼ਾਹਰ ਕਰਦੇ ਨੇ ਇਸ ਗੱਲ।
ਤੁਹਾਡੇ ਕਹਿਣ ਦਾ ਭਾਵ ਕਿ ਦੀਦਾਰ ਸਿੰਘ ਨਲਵੀ ਇੱਕ ਪ੍ਰੌੜ੍ਹ ਤੇ ਸੰਜੀਦਾ ਸਿੱਖ ਆਗੂ ਨੇ, ਅਜਿਹੀ ਤਰ੍ਹਾਂ ਦਾ ਉਹਨਾਂ ਬਾਰੇ ਇੱਕ ਬਾਹਰੋਂ ਆਪਾਂ ਦਿੱਖ ਸਮਝ ਸਕਦੇ ਹਾਂ ਉਹਨਾਂ ਦੀ। ਪਰ ਦੂਜੇ ਬੰਨੇ ਜਿਹੜੇ ਜਗਦੀਸ਼ ਸਿੰਘ ਝੀਂਡਾ ਨੇ, ਉਹ ਖੜਕੇ ਦੜਕੇ ਵਾਲੇ, ਬੇਬਾਕ ਆਵਾਜ਼ ਬੁਲੰਦ ਕਰਨ ਵਾਲੇ ਸਿੱਖ ਆਗੂ ਨੇ। ਖੈਰ, ਜਗਦੀਸ਼ ਸਿੰਘ ਝੀਂਡਾ ਬਾਰੇ ਪਿਛਲੇ ਦਿਨੀਂ ਉਹਨਾਂ ਵੱਲੋਂ ਇੱਕ ਹਰਿਆਣੇ ਦੇ ਵਿੱਚੋਂ ਮੁਹਾਰ ਕੱਤੀ ਗਈ, ਕਾਫੀ ਗੱਡੀਆਂ ਦਾ ਕਾਫਲਾ ਆਉਂਦਾ ਉਹ ਦਮਦਮਾ ਸਾਹਿਬ, ਤਲਵੰਡੀ ਸਾਬੋ। ਉੱਥੇ ਉਹ ਜਿਹੜੇ ਉਸ ਵੇਲੇ ਦੇ ਕਾਰਜਕਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਮਿਲਦੇ ਆ, ਕਿਉਂਕਿ ਉਹ ਫੁੱਲ ਫਲੈਜ ਜਥੇਦਾਰ ਉਦੋਂ ਦਮਦਮਾ ਸਾਹਿਬ ਸਨ। ਹਰਿਆਣੇ ਦੇ ਮਾਮਲੇ ਉੱਤੇ ਉਹ ਇੱਕ ਮੰਗ ਪੱਤਰ ਵੀ ਦਿੰਦੇ ਆ, ਇੱਕ ਮਾਮਲਾ ਵੱਡੇ ਪੱਧਰ ਉੱਤੇ ਉਠਾਉਂਦੇ ਆ। ਪਰ ਭਾਵੇਂ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਹਨਾਂ ਨੂੰ ਭਰੋਸਾ ਵੀ ਦਵਾਇਆ, ਉਸ ਤੋਂ ਬਾਅਦ ਇੱਕ ਬੜਾ ਬੇਬਾਕੀ ਬਿਆਨ ਆਉਂਦਾ ਹੈ ਆਪਣਾ ਜਗਦੀਸ਼ ਸਿੰਘ ਝੀਂਡਾ ਦਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ, ਜਦੋਂ ਗਿਆਨੀ ਹਰਪ੍ਰੀਤ ਸਿੰਘ ਕਸੂਤੀ ਸਥਿਤੀ ਦੇ ਵਿੱਚ ਘਿਰੇ ਕਈ ਮਾਮਲਿਆਂ ਦੇ ਵਿੱਚ, ਤਾਂ ਹਰਿਆਣੇ ਦੇ ਵਿੱਚੋਂ ਜਗਦੀਸ਼ ਸਿੰਘ ਝੀਂਡਾ ਨੇ ਉਸ ਮਾਹੌਲ ਦੇ ਵਿੱਚ ਇੱਕ ਆਪਣੀ ਵੱਖਰੀ ਤਰ੍ਹਾਂ ਦੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇੱਕ ਪ੍ਰਚਾਰ ਮੁਹਿੰਮ ਵੀ ਆਰੰਭੀ। ਕਹਿਣ ਦਾ ਭਾਵ ਕਿ ਕਈ ਮਾਮਲਿਆਂ ਉੱਤੇ ਬਹੁਤ ਲੰਮੀ ਚੁੱਪ ਵੀ ਵੱਟ ਲੈਂਦੇ ਨੇ ਜਗਦੀਸ਼ ਸਿੰਘ ਝੀਂਡਾ, ਤੇ ਕਈ ਵਾਰ ਉਹ ਬੜੇ ਬੇਬਾਕੀ ਦੇ ਨਾਲ ਉੱਗੜ ਦੁੱਗੜ ਢੰਗ ਦੇ ਨਾਲ ਪੇਸ਼ ਵੀ ਆਉਂਦੇ ਨੇ। ਗਰਮ ਸੁਭਾਅ ਵਜੋਂ ਜਾਣੇ ਜਾਂਦੇ ਨੇਤਾ ਕਈ ਵਾਰ ਲੰਮੇ ਜਿਹੜੇ ਵਾਟ ਨੇ, ਲੰਮੇ ਪੈਂਡੇ, ਉਹਨਾਂ ਉੱਤੇ ਸਵਾਲੀਆ ਚਿੰਨ੍ਹ ਜ਼ਰੂਰ ਉਹ ਲੱਗਦਾ ਹੈ। ਵੇਖਣਾ ਹੋਵੇਗਾ ਕਿ ਪਹਿਲੀ ਵਾਰ ਉਹਨਾਂ ਨੂੰ ਮੌਕਾ ਮਿਲਿਆ, ਭਾਵੇਂ ਕਿ ਜਿਹੜਾ ਕੋਰਮ ਹੈ ਉਹ ਜਿਹੜਾ 5 ਸਾਲ ਦਾ ਹੈ, ਪਰੰਤੂ ਪ੍ਰਧਾਨਗੀ ਦਾ ਜਿਹੜਾ ਉਹਨਾਂ ਨੂੰ ਅੱਜ ਨਸੀਬ ਹੋਇਆ ਪਦ, ਉਹ 2.5 ਸਾਲ ਦਾ। ਕਿਵੇਂ ਦੇਖਦੇ ਹਾਂ ਜਗਦੀਸ਼ ਸਿੰਘ ਝੀਂਡਾ, ਬਾਕੀ ਉਹ 2.5 ਸਾਲ ਆਪਣੀ ਇਸ ਟਰਮ ਉੱਤੇ ਪੂਰੀ ਬੇਬਾਕੀ ਦੇ ਨਾਲ ਨਿਭਾਉਂਦੇ ਰਹਿਣਗੇ? ਕਿਵੇਂ ਆਪਾਂ ਆਸ ਜਤਾਉਂਦੇ ਹਾਂ ਮੋਟੇ ਤੌਰ ਤੇ, ਛੋਟਾ ਜਿਹਾ ਸਰੋਆ ਸਾਹਿਬ?
ਦੇਖੋ, ਵਾਹਿਗੁਰੂ ਨੇ ਇਹਨਾਂ ਨੂੰ ਜਾਂ ਹਰਿਆਣੇ ਦੇ ਜਿਹੜੇ ਮੈਂਬਰ ਨੇ ਉਹਨਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਤੇ ਉਹਨਾਂ ਨੂੰ ਦੁਬਾਰਾ ਫੇਰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਪਰ ਮੈਂ ਸਮਝਦਾ ਵੀ ਉਹਨਾਂ ਨੂੰ ਜਿਹੜਾ ਆਪਣੇ ਨਾਲ ਜਿਹੜੀ ਉਹਨਾਂ ਨੇ ਗੱਡੀ ਦੇ ਵਿੱਚ ਬਹਿਣਾ ਆ ਹੁਣ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਪ੍ਰਧਾਨਗੀ ਲਈ ਗੱਡੀ ਸੇਵਾ ਲਈ ਮਿਲਣੀ ਆ,
ਬੈਠ ਚੁੱਕੇ ਆ ਜੀ, ਹੂਟਰ ਸ਼ੁਰੂ ਹੋ ਗਿਆ ਹਰਿਆਣਾ ਦੇ ਵਿੱਚ, ਜਿਹੜੇ ਹਰਿਆਣੇ ਦੇ ਸਿੱਖਾਂ।
ਉਹਦੇ ਵਿੱਚ ਇੱਕ ਸੂਝਵਾਨ ਡਰਾਈਵਰ
ਹਾਂ ਹੂੰ
ਔਰ ਇੱਕ ਸੂਝਵਾਨ ਜਿਹੜਾ ਪੀਏ ਆ ਉਹ ਨਾਲ ਰੱਖਣਾ ਚਾਹੀਦਾ।
ਹੂੰ ਜੀ।
ਔਰ ਉਹਦੇ ਨਾਲ ਕਦੇ ਵੀ, ਕਿਉਂਕਿ ਦੇਖੋ ਜਦੋਂ ਵੀ ਕੋਈ ਮਸਲਾ ਆਵੇ ਤੇ ਉਹ ਉਹਨਾਂ ਨਾਲ ਸਲਾਹ ਕਰਕੇ, ਚਾਹੇ ਡਰਾਈਵਰ ਨਾਲ ਸਲਾਹ ਕਰ ਲਈ ਜਾਵੇ, ਤੇ ਉਹ ਤਾਂ ਫੈਸਲੇ ਲੈਣੇ ਚਾਹੀਦੇ ਨੇ।
ਹੂੰ
ਕਾਹਲੀ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਕਈ ਵਾਰਾਂ ਜਿਹੜੇ ਆਉਂਦੇ ਨੇ ਉਹ ਸਾਡੇ ਆਉਣ ਵਾਲੇ ਸਮੇਂ ਲਈ ਖਤਰਾ ਪੈਦਾ ਕਰ ਦਿੰਦੇ ਨੇ।
ਹੂੰ
ਔਰ ਉਹਨਾਂ ਦਾ ਪਿਛਲਾ ਇਤਿਹਾਸ ਵੀ ਰਿਹਾ, ਸ਼ਾਇਦ ਇਸੇ ਕਾਰਨ ਹੀ ਦੀਦਾਰ ਸਿੰਘ ਨਲਵੀ ਤੇ ਉਹਨਾਂ ਦੀ ਨਹੀਂ ਬਣਦੀ।
ਹੂੰ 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 ਓਕੇ।
ਪਰ ਜੇਕਰ ਆਪਾਂ ਸਿੱਖ ਇਤਿਹਾਸ ਨੂੰ ਜਾਂ ਲਹਿਰਾਂ ਦੇ ਇਤਿਹਾਸ ਨੂੰ ਪੜ੍ਹੀਏ ਨਾ, ਤੇ ਕਦੀ ਜਿਹੜੇ ਜ਼ਿਆਦਾ ਜਿਵੇਂ ਹੁਣ ਆਪਾਂ ਕਿਸਾਨਾਂ ਨੇ ਮਤਲਬ ਮੋਰਚਾ ਆਪਣਾ ਜਿੱਤਿਆ ਆ, ਤੇ ਉਹ ਕਾਨੂੰਨ ਪੜ੍ਹ ਕੇ ਨਹੀਂ ਜਿੱਤਿਆ, ਉਹਨਾਂ ਨੇ ਖੰਡਾ ਖੜਕਾ ਕੇ ਜਿੱਤਿਆ।
ਹੂੰ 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 ਜੀ ਜੀ ਜੀ।
ਉਹਨਾਂ ਨੇ ਮਤਲਬ ਦੇਖਿਆ ਨਹੀਂ ਵੀ ਇਹ ਕਾਨੂੰਨ ਵਾਪਸ ਹੋਣਗੇ ਕਿ ਨਹੀਂ ਹੋਣਗੇ, ਉਹਨਾਂ ਨੇ ਆਪਣਾ ਮੋਰਚਾ ਲਾਤਾ।
ਹੂੰ
ਸੋ ਜੇਕਰ ਅਸੀਂ ਅਜਿਹੀ ਲੜਾਈ ਲੜਦੇ ਹਾਂ ਤੇ ਜੇ ਤੱਕ ਅਸੀਂ ਕਾਨੂੰਨ ਪੜ੍ਹਦੇ ਹਾਂ ਫਿਰ ਤਾਂ ਅਸੀਂ ਇੱਕ ਕਦਮ ਨਹੀਂ ਚੱਲ ਸਕਦੇ।
ਹੂੰ ਹੂੰ ਜੀ
ਜੇਕਰ ਤੁਸੀਂ ਮਤਲਬ ਆਪਣੇ ਲੜਾਈ ਲੜਨੀ ਆ, ਸਿੱਖ ਹਿੱਤਾਂ ਲਈ ਲੜਨੀ ਆ, ਸਿੱਖਾਂ ਲਈ ਲੜਨੀ ਆ, ਤਾਂ ਉਹਦੇ ਲਈ ਆਪਣਾ ਖੰਡਾ ਜਿਹੜਾ ਆ ਉਹ ਖੜਕਾਉਣਾ ਪੈਣਾ।
ਜੀ ਜੀ।
ਸੋ ਉਹਦੇ ਲਈ ਜੇ ਤੁਸੀਂ ਕਾਨੂੰਨ ਪੜ੍ਹਦੇ ਰਹੋਗੇ ਵੀ ਜੇ ਮੈਂ ਆਹ ਕੰਮ ਕੀਤਾ ਤਾਂ ਮੈਨੂੰ ਸਰਕਾਰ ਮੇਰੇ 'ਤੇ ਆਹ ਧਾਰਾ ਲਾਊਗੀ, ਜੇ ਆਹ ਕੀਤਾ ਤਾਂ ਫੇਰ ਤੁਸੀਂ ਇੱਕ ਕਦਮ ਵੀ ਨਹੀਂ ਉਠਾ ਸਕਦੇ।
ਹੂੰ ਹੂੰ
ਸੋ ਉਹਨਾਂ ਨੂੰ ਆਪਣੀ ਬੜੀ ਸੂਝਵਾਨ ਟੀਮ ਨੂੰ ਨਾਲ ਲੈ ਕੇ ਔਰ ਉਹਨਾਂ ਦੀ ਹਰ ਸਲਾਹ ਨਾਲ ਜਿਹੜਾ ਚੱਲ ਕੇ ਇਸ ਗੁਰਦੁਆਰਾ ਪ੍ਰਬੰਧ ਨੂੰ ਅੱਛਾ ਬਣਾਉਣਾ ਚਾਹੀਦਾ। ਕਿਉਂਕਿ ਦੇਖੋ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਵੀ ਆ ਵੀ ਉਹਨਾਂ ਕੋਲੇ ਕੋਈ ਪੰਥਕ ਮਸਲੇ ਨਹੀਂ ਆਉਣੇ ਹੁੰਦੇ।
ਉਹਨਾਂ ਨੇ ਗੁਰਦੁਆਰਾ ਪ੍ਰਬੰਧ ਹੀ ਦੇਖਣਾ, ਉਹਨਾਂ ਦੀ ਕੇਵਲ ਜ਼ਿੰਮੇਵਾਰੀ ਇਹ ਆ।
ਜੀ,
ਸੋ ਉੱਥੇ ਚੰਗੇ ਅਕਾਊਂਟੈਂਟ ਲਾ ਕੇ, ਚੰਗੇ ਸਕੱਤਰ ਲਾ ਕੇ, ਚੰਗੇ ਮੈਨੇਜਰ ਲਾ ਕੇ, ਇਮਾਨਦਾਰ ਜਿਹੜਾ ਸਵੱਛ ਪ੍ਰਬੰਧ ਆ ਉਹ ਦਿੱਤਾ ਜਾਵੇ।
ਪ੍ਰਬੰਧਕੀ ਮਾਮਲਾ। ਹੂੰ ਹੂੰ
ਜਿਹੜੇ ਪਹਿਲਾਂ ਦੋਸ਼ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਲਾਉਂਦੇ ਰਹੇ ਆ ਵੀ ਇਹਨਾਂ ਦਾ ਪ੍ਰਬੰਧ ਅੱਛਾ ਨਹੀਂ ਆ, ਇਹਨਾਂ ਦੀ ਜੀ ਇੱਥੇ ਦੀ ਆਮਦਨ ਜ਼ਿਆਦਾ ਆ, ਦਿਖਾਈ ਘੱਟ ਜਾਂਦੀ ਰਹੀ ਆ। ਸੋ ਉਹਨਾਂ ਕੋਲ ਬੜਾ ਮੌਕਾ ਆਇਆ ਵਧੀਆ, ਉਹ ਹੁਣ ਉਹਦੀ ਜਿਹੜੀ ਆਮਦਨ ਆ ਉਹ ਸਿੱਖ ਸੰਗਤਾਂ ਨੂੰ ਵਧਾ ਕੇ ਦਿਖਾਉਣ। ਉਹਦੇ ਲਈ ਜਿਹੜੇ ਲੋੜੀਂਦੇ ਪ੍ਰਬੰਧ, ਜਿਹੜੇ ਅੱਛੇ ਮਤਲਬ ਪ੍ਰਬੰਧਕ ਉੱਥੇ ਨਿਯੁਕਤ ਕਰਕੇ ਸੋ ਇੱਕ ਨਵੀਂ ਜਿਹੜੀ ਦਿਸ਼ਾ ਇਹਨੂੰ ਪ੍ਰਦਾਨ ਕਰਨ ਤੇ ਸਿੱਖ ਸੰਗਤਾਂ ਜਿਹੜੀਆਂ ਹੋ ਸਕਦਾ ਅਗਲੇ 2.5 ਸਾਲ ਲਈ ਵੀ ਉਹਨਾਂ ਨੂੰ ਪ੍ਰਬੰਧ ਦੇ ਦੇਣ।
ਹੂੰ ਖੈਰ, ਦੇਖਦੇ ਹਾਂ ਕਿ ਕਿਸ ਤਰ੍ਹਾਂ ਦੀ ਤਰਜੀਹ ਰਹੇਗੀ ਝੀਂਡਾ ਸਾਹਿਬ ਦੀ ਹਰਿਆਣੇ ਦੇ ਸਿੱਖਾਂ ਪ੍ਰਤੀ, ਗੁਰਦੁਆਰਿਆਂ ਦੇ ਪ੍ਰਬੰਧ ਪ੍ਰਤੀ। ਖੈਰ, ਹਿੰਦੁਸਤਾਨ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਮਰਹੂਮ ਮਨਮੋਹਨ ਸਿੰਘ ਜੀ ਦੀ ਤਸਵੀਰ ਸੰਬੰਧੀ ਪਿਛਲੇ ਸਮੇਂ ਚਰਚਾ ਆਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਕਾਇਦਾ ਐਗਜ਼ੈਕਟਿਵ ਦੇ ਵਿੱਚ ਫੈਸਲਾ ਲਿਆ ਗਿਆ ਕਿ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਉਹਨਾਂ ਦੀ ਫੋਟੋ ਸੁਸ਼ੋਭਿਤ ਹੋਵੇਗੀ। ਬਹੁਤ ਵੱਡਾ ਫੈਸਲਾ ਹੈ। ਕਹਿਣ ਦਾ ਭਾਵ ਕਿ ਭਾਰਤ ਰਤਨ ਤੋਂ ਵੀ ਉੱਤਾ ਵੱਡਾ ਇਹ ਅਵਾਰਡ ਹੈ, ਪੁਰਸਕਾਰ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਸਿੱਖ ਸਮਾਜ ਵੱਲੋਂ ਦਿੱਤਾ ਜਾਂਦਾ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਫੋਟੋ ਲਾਉਣ ਦੇ ਮਾਮਲੇ ਦੇ ਵਿੱਚ। ਪਰ ਉਹਦੇ ਵਿੱਚ ਅੱਜ ਇੱਕ ਨਵਾਂ ਮੋੜ ਆਇਆ। ਉਹ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰ ਹੋਲਡ ਰੱਖ ਲਿਆ ਗਿਆ। ਕੀ ਕਿਉਂ ਅਜਿਹਾ ਫੈਸਲਾ ਆਇਆ, ਕਿਸ ਤਰ੍ਹਾਂ ਦਾ ਇਹਦੇ ਵਿੱਚ ਮੋੜ ਆਇਆ ਤੇ ਕੀ ਹੁਣ ਇਹ ਫੋਟੋ ਡਾਕਟਰ ਮਨਮੋਹਨ ਸਿੰਘ ਦੀ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗੇਗੀ ਜਾਂ ਇਹ ਮਾਮਲਾ ਵਿਵਾਦਾਂ ਦੇ ਵਿੱਚ ਲੰਮੇ ਯਾਨੀ ਕਿ ਲੰਮੀਆਂ ਪੈਂਡਾਂ ਨੂੰ ਤੈਅ ਕਰਦਾ ਹੀ ਰਹੇਗਾ? ਜੀ ਡਾਕਟਰ ਸਾਹਿਬ।
ਪਿੰਡਰ ਸਾਹਿਬ, ਜੇ ਦੇਖਿਆ ਜਾਵੇ ਇਹਦੇ ਵਿੱਚ ਕਿਸੇ ਦਾ ਕੁਛ ਨਹੀਂ ਜਾਣਾ।
ਹੂੰ
ਜੇ ਕੁਛ ਜਾਣਾ ਆ ਤਾਂ ਜਾਂ ਗੁਆਚਣਾ ਆ ਤਾਂ ਡਾਕਟਰ ਮਨਮੋਹਨ ਸਿੰਘ ਜੀ ਦਾ ਗੁਆਚਣਾ, ਤੇ ਜਿਨ੍ਹਾਂ ਨੂੰ ਖਾਮਖਾਹ ਹੀ ਇਸ ਮਸਲੇ ਦੇ ਵਿੱਚ ਮਤਲਬ ਵੀ ਕੀਤਾ ਜਾ ਰਿਹਾ, ਕਿਉਂਕਿ ਦੇਖੋ ਨਾ ਤੇ ਉਹਨਾਂ ਨੇ ਕੋਈ ਮੰਗ ਕੀਤੀ ਆ ਵੀ ਮੇਰੀ ਫੋਟੋ ਲਾਈ ਜਾਵੇ।
ਹੂੰ
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਆਪਣੀ ਪਿਛਲੀ ਮੀਟਿੰਗ 'ਚ ਫੈਸਲਾ ਕੀਤਾ, ਇਹ ਤੇ ਹੋ ਨਹੀਂ ਸਕਦਾ ਵੀ ਉਹਨਾਂ ਨੇ ਬਿਨਾਂ ਚਰਚਾ ਤੋਂ, ਬਿਨਾਂ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਵਾਨਗੀ ਤੋਂ ਇਹ ਜਿਹੜੀ ਫੋਟੋ ਦਾ ਐਲਾਨ ਕਰ ਦਿੱਤਾ ਵੀ, ਕਿਉਂਕਿ ਇਹ ਫੈਸਲਾ ਉੱਦਣ ਵੀ ਆਪਾਂ ਗੱਲ ਕੀਤੀ ਸੀ, ਕੋਈ ਛੋਟਾ ਮੋਟਾ ਫੈਸਲਾ ਨਹੀਂ ਹੈਗਾ ਔਰ ਇਕੱਲੇ ਪ੍ਰਧਾਨ ਸਾਹਿਬ ਦਾ ਮਤਲਬ ਫੈਸਲਾ ਨਹੀਂ ਹੈ।
ਹੂੰ ਨਾ ਉਹਨਾਂ ਦੇ ਪਰਿਵਾਰ ਨੇ। ਹੂੰ ਹੂੰ ਜੀ ਜੀ ਜੀ।
ਸੋ ਹੁਣ ਜਦੋਂ ਸਿੱਖ ਜਿਹੜੀ ਵਰਲਡ ਪਾਰਲੀਮੈਂਟ ਆ ਉਹਦੇ ਪਿਛਲੇ ਆਗੂਆਂ ਨੇ ਮੰਗ ਕੀਤੀ ਔਰ ਹੁਣ ਰਾਜੋਆਣਾ ਸਾਹਿਬ ਜੀ ਨੇ ਜਦੋਂ ਇਹਦੇ 'ਤੇ ਇਤਰਾਜ਼ ਉਠਾਇਆ ਤਾਂ ਇਹ ਮਾਮਲਾ ਫਿਲਹਾਲ ਉਹਨਾਂ ਨੇ ਪੈਂਡਿੰਗ ਕਰ ਦਿੱਤਾ ਆ।
ਹੂੰ ਹੂੰ
ਸੋ ਉਹਨੇ ਜਿਹੜੀ ਫੋਟੋ, ਜਿਹੜਾ ਜਿਹੜਾ ਇਨਸਾਨ ਇੱਥੋਂ ਚਲੇ ਗਿਆ, ਉਹਦੀ ਫੋਟੋ ਲੱਗੇ ਨਾ ਲੱਗੇ ਉਹਨੂੰ ਤਾਂ ਕੋਈ ਫਰਕ ਨਹੀਂ ਆ, ਪਰ ਮੈਂ ਸਮਝਦਾ ਵੀ ਜਿਹੜਾ ਖਾਮ ਖਾ ਹੀ ਪਹਿਲਾਂ ਉਹਨਾਂ ਦੀ ਫੋਟੋ ਲਾਉਣ ਦਾ ਆਪਾਂ ਮੰਨ ਲਓ ਵੀ ਐਲਾਨ ਕਰ ਦਿੱਤਾ ਅਤੇ ਹੁਣ ਮੰਨ ਲਓ ਵੀ ਇਹ ਕਰ ਦਿੱਤਾ ਵੀ ਉਹਨਾਂ ਦੀ ਸ਼ਖਸੀਅਤ ਨੂੰ ਹੀ ਇੱਕ ਖੋਰਾ ਲਾਉਣ ਦਾ ਯਤਨ ਆ।
ਹੂੰ
ਸੋ ਮੰਨ ਲਓ ਵੀ ਇਹਦੇ ਬਾਰੇ ਜਿਹੜੇ ਆ ਜਿਸ ਤਰ੍ਹਾਂ ਵੀ ਹੈਗਾ ਉਹ ਸਾਨੂੰ ਜਿਹੜਾ ਨਾ ਵੀ ਉਹ, ਕਿਉਂਕਿ ਜਿਹੜਾ ਫੈਸਲਾ ਜਿਵੇਂ ਆਪਾਂ ਪਹਿਲਾਂ ਸੋਚ ਵਿਚਾਰ ਕੇ ਲਿਆ ਗਿਆ ਅਤੇ ਇਹਨੂੰ ਅੱਗੇ ਵੀ ਬੜੀ ਡੂੰਘੀ ਸੋਚ ਵਿਚਾਰ ਨਾਲ ਹੀ ਜੇ ਕੁਛ ਪੈਂਡਿੰਗ ਕਰਨਾ ਆ ਤਾਂ ਉਹ ਵੀ ਕਾਹਲੀ ਵਿੱਚ ਨਹੀਂ ਲੈਣਾ ਚਾਹੀਦਾ।
ਹੂੰ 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 ਖੈਰ, ਭਾਈ ਰਾਜੋਆਣਾ ਵੱਲੋਂ ਜਿਹੜਾ ਇਤਰਾਜ਼ ਜ਼ਾਹਰ ਕੀਤਾ ਗਿਆ ਕਿ ਸਿੱਖਾਂ ਦੀ ਕਾਤਲ ਜਮਾਤ ਦੇ ਕਿਸੇ ਆਗੂ ਨੂੰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਕਰਨਾ ਵਾਜਬ ਨਹੀਂ। ਪਰ ਇੱਕ ਹੋਰ ਸਵਾਲ ਹੈ ਸਰੋਆ ਸਾਹਿਬ ਕਿ ਹੁਣ ਤੱਕ ਕਾਂਗਰਸ ਇਹ ਸਾਰੇ ਇਸ਼ੂ ਤੋਂ ਚੁੱਪ, ਇਸ ਟੌਪਿਕ ਤੋਂ ਫੋਟੋ ਲੱਗਣ ਦਾ ਜਦੋਂ ਫੈਸਲਾ ਆਉਂਦਾ, ਕਾਂਗਰਸ ਦਾ ਕੋਈ ਪ੍ਰਤੀਕਰਮ ਵੇਖਣ ਨੂੰ ਨਹੀਂ ਮਿਲਦਾ, ਤੇ ਹੁਣ ਜਦੋਂ ਫੋਟੋ ਲੱਗਣ ਦੇ ਫੈਸਲੇ ਉੱਤੇ ਰੋਕ ਇੱਕ ਵਾਰ ਲੱਗ ਗਈ ਹੈ, ਕਹਿੰਦਾ ਭਾਵ ਕਿ ਮਾਮਲਾ ਵਿਵਾਦਾਂ ਦੇ ਵਿੱਚ ਘਿਰਦਾ ਵਿਖਾਈ ਦੇ ਰਿਹਾ, ਤਾਂ ਕਾਂਗਰਸ ਸਾਰੇ ਇਸ਼ੂ ਤੋਂ ਚੁੱਪ ਹੈ, ਕੋਈ ਪ੍ਰਤੀਕਰਮ ਨਹੀਂ। ਜੀ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਉਸ ਦੀ ਜਿਹੜੀ ਜਿਨ੍ਹਾਂ ਨੇ ਉਸ ਦਿਨ ਇਹ ਫੈਸਲਾ ਕੀਤਾ ਆ, ਕਿਉਂਕਿ ਜਿਹੜੀ ਵੀ ਕੋਈ ਮੰਗ ਆਈ ਆ ਜਾਂ ਜਿਹੜੀਆਂ ਵੀ ਉਹਨਾਂ ਦੇ ਵਿੱਚ ਉਹਨਾਂ ਦੀਆਂ ਪ੍ਰਾਪਤੀਆਂ ਕਰਕੇ ਇਹ ਫੋਟੋ ਲਾਉਣ ਦਾ ਫੈਸਲਾ ਕੀਤਾ ਗਿਆ ਸੀ, ਉਹ ਇਹਨਾਂ ਨੂੰ ਜਨਤਕ ਕਰਨਾ ਚਾਹੀਦਾ ਔਰ ਜਨਤਕ ਕਰਕੇ ਉਹਨਾਂ ਨੂੰ ਵੀ ਭੇਜਣਾ ਚਾਹੀਦਾ ਜਿਹੜੇ ਵਿਰੋਧ ਕਰਦੇ ਨੇ।
ਹੂੰ
ਸੋ ਉਹਦੇ ਵਿੱਚ ਜਿਹੜਾ ਵੀ ਫਿਰ ਹੋਏਗਾ ਹੋਏਗਾ, ਲੇਕਿਨ ਜਿਹੜਾ ਬੰਦਾ ਮੰਨ ਲਓ ਵੀ ਆਪਣਾ ਸੰਸਾਰ ਛੱਡ ਜਾਂਦਾ ਆ, ਇੱਥੋਂ ਚਲੇ ਜਾਂਦਾ ਆ, ਤਾਂ ਮੈਂ ਕਹਿੰਦਾ ਉਹਦੇ ਬਾਰੇ ਜਿਹੜੇ ਇਸ ਤਰ੍ਹਾਂ ਦੇ ਵਿਵਾਦ ਨੇ ਉਹਨਾਂ ਨੂੰ ਮਤਲਬ ਆਪਣੇ ਆਪ ਹੀ ਆਪਾਂ ਜਨਮ ਦੇਣਾ ਕੋਈ ਮਤਲਬ ਕੋਈ ਸ਼ੋਭਾ ਵਾਲਾ ਮਸਲਾ ਨਹੀਂ ਹੈ।
ਹੂੰ ਹੂੰ ਕਹਿੰਦਾ ਉਸ ਪ੍ਰਾਣੀ ਨੇ ਸੰਸਾਰ ਦੀ ਯਾਤਰਾ ਪੂਰੀ ਕਰ ਲਈ ਹੈ, ਉਹ ਕਿਤੇ ਅਗਲੇ ਸੰਸਾਰ ਦੇ ਵਿੱਚ ਨੇ ਤੇ ਪਿੱਛੇ ਉਹਨਾਂ ਦੀਆਂ ਰਹਿੰਦੀਆਂ ਪੈੜਾਂ, ਕਹਿੰਦਾ ਭਾਵ ਕਿ ਫੋਟੋ ਉੱਤੇ ਇੱਕ ਵਾਦ ਵਿਵਾਦ।
ਸੋ ਮੈਂ
ਜੀ ਸਰੋਆ ਸਾਹਿਬ।
ਅਬ ਸਾਨੂੰ ਚਲੋ ਇਹਦੇ ਲਈ ਜੇ ਨਹੀਂ ਵੀ ਲਾਉਣੀ, ਚੁੱਪ ਹੀ ਰਹਿਣਾ ਚਾਹੀਦਾ ਅਤੇ ਉਹਨੂੰ ਥੋੜ੍ਹਾ ਜਿਹਾ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਫੋਟੋਆਂ ਦਾ ਫੈਸਲਾ ਹੋ ਜਾਂਦਾ ਆ, ਬਾਅਦ ਵਿੱਚ ਕਈ ਵਾਰ ਵਿਵਾਦ ਜਿਹੜੇ ਹੋ ਜਾਂਦੇ ਆ ਅਤੇ ਫਿਰ ਉਹ ਆਪਾਂ ਪੈਂਡਿੰਗ ਕਰ ਦਿੰਦੇ ਹਾਂ, ਨਹੀਂ ਵੀ ਲੱਗਦੀਆਂ।
ਹੂੰ ਬਿਲਕੁਲ।
ਸੋ ਚਲੋ ਉਹਦੇ ਬਾਰੇ ਚਲੋ, ਕਿਉਂਕਿ ਉਹ ਬਹੁਤ ਵੱਡੀ ਸ਼ਖਸੀਅਤ ਨੇ ਸੰਸਾਰ ਪੱਧਰ ਦੀ, ਸੋ ਸਾਨੂੰ ਉਹਨਾਂ ਦੀ ਕਿਰਦਾਰ ਕੁਸ਼ੀ ਵੀ ਨਹੀਂ ਕਰਨੀ ਚਾਹੀਦੀ।
ਹੂੰ
ਫੋਟੋ ਲਾਉਣੀ ਨਹੀਂ ਲਾਉਣੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਰਜ਼ੀ ਹੈ।
ਹੂੰ ਜੀ ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਖੈਰ, ਜੇਕਰ ਦੇਖਿਆ ਜਾਵੇ ਕਿ ਹਿੰਦੁਸਤਾਨ ਦੇ ਉਹ ਪਹਿਲੇ ਸਿੱਖ ਪ੍ਰਧਾਨ ਮੰਤਰੀ ਨੇ ਤੇ ਆਪਣੇ ਆਪ ਦੇ ਵਿੱਚ ਇੱਕ ਉਹ ਵੱਡੀ ਸ਼ਖਸੀਅਤ ਹੈ, ਤੇ ਵੱਡੀ ਸ਼ਖਸੀਅਤ ਨਾਲ ਜੁੜੀ ਕੋਈ ਵੀ ਗੱਲ ਵਾਕਈ ਉਹ ਚਰਚਾ ਦਾ ਵਿਸ਼ਾ ਜ਼ਰੂਰ ਬਣਦੀ ਹੈ। ਉਹ ਗੱਲ ਵੱਖਰੀ ਹੈ ਕਿ ਉਹ ਸ਼ਖਸੀਅਤ ਹੁਣ ਇਸ ਸੰਸਾਰ ਦੇ ਵਿੱਚ ਨਹੀਂ, ਪਰ ਉਹਨਾਂ ਦੀਆਂ ਜਿਹੜੀਆਂ ਪਿੱਛੇ ਪਾਈਆਂ ਗਈਆਂ ਪੈੜਾਂ, ਪੈੜਾਂ ਦੇ ਵਿੱਚ ਜਿਹੜੀ ਫੋਟੋ ਦਾ ਜ਼ਿਕਰ ਆਉਣਾ, ਫੋਟੋ ਦਾ ਫੈਸਲਾ ਹੋਣਾ ਤੇ ਫਿਰ ਉਹਦੇ 'ਤੇ ਅਚਾਨਕ ਅੱਜ ਇੱਕ ਵੱਖਰਾ ਮੋੜ ਆਉਣਾ ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਕਹਿਣ ਲਈ ਮਜਬੂਰ ਹੋਣਾ ਪਿਆ ਕਿ ਜਿਹੜਾ ਫੋਟੋ ਦਾ ਫੈਸਲਾ ਹੈ ਫਿਲਹਾਲ ਰੋਕ ਲਿਆ ਗਿਆ, ਮੁਲਤਵੀ ਕਰ ਦਿੱਤਾ ਗਿਆ। ਖੈਰ, ਅੱਜ ਦੇ ਇਹ ਸਾਰੇ ਸਿੱਖਇਜ਼ਮ, ਸਿੱਖ ਪੱਖ, ਸਿੱਖ ਸਮਾਜ, ਹਰਿਆਣਾ Punjab ਨਾਲ ਜੁੜੇ ਇਹ ਮਾਮਲੇ ਤੇ ਜਿਹੜੀ ਦਰਸ਼ਕਾਂ ਸੁਨੇਹਿਆਂ ਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਵਿੱਚ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਸਿੱਖ ਚਿੰਤਕ ਸਰਦਾਰ ਪਰਮਜੀਤ ਸਿੰਘ ਸਰੋਆ ਸਾਹਿਬ। ਸੋ ਸਰੋਆ ਜੀ, ਚੈਨਲ e-Mission Punjabi ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
e-Mission Punjabi.